ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਣ ਵਾਲੀ ਝੋਟੀ ਤੇ ਇੱਕ ਗੱਭਣ ਹੋਈ ਵੀ ਝੋਟੀ ਦੁੱਧ ਦਿੰਦੀ ਬੱਚਾ ਨਾਲ ਆ, ਇਹ ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਂ ਜੀ ਜਗਵਿੰਦਰ ਸਿੰਘ, ਪਿੰਡ ਭੰਮੀਪੁਰਾ ਜੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ, ਪਿੰਡ ਭੰਮੀਪੁਰਾ ਆ ਗਿਆ ਕਲਾਂ।
ਹਾਂਜੀ, ਕਲਾਂ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਜੀ ਆਪਣਾ 9463 54154 ਜੀ।
94633 54154।
54 ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਰੀ ਇਸ ਵਾਰ?
ਦੂਜੇ ਸੂਏ ਜੀ।
ਦੂਜਾ ਸੂਆ। ਕੈ ਕੁ ਦਿਨ ਲੈਂਦੇ ਸੂਣ ਦੇ ਜੀ?
ਇਹ ਲਗਭਗ 6 ਤਰੀਕ ਨੂੰ ਦਿਨ ਪੂਰੇ ਜੀ।
ਠੀਕ ਹੈ, ਅੱਜ ਹੋ ਗਈ 4 ਤਰੀਕ ਹੈ ਨਾ?
ਹਾਂਜੀ ਹਾਂਜੀ।
3 ਤਰੀਕ। ਕਹਿੰਦੇ ਬਾਬਾ 2-3 ਦਿਨ ਬਾਕੀ, 2-4 ਦਿਨ ਉੱਪਰ ਥੱਲੇ ਵੀ ਲੈ ਸਕਦੀ ਹੈ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਦਿੱਤਾ ਪਿਛਲੀ ਵਾਰ ਇਹਨੇ?
ਪਹਿਲੇ ਸੂਏ 14 ਲੀਟਰ ਦਿੱਤਾ ਜੀ।
14 ਲੀਟਰ। ਵਧੀਆ ਟੀਕਾ ਲੱਗਿਆ ਵਾ ਚੰਗਾ?
ਵਧੀਆ ਵਧੀਆ ਲੱਗਿਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਸਟਰਾ ਵਗੈਰਾ ਆਪਣੇ ਕੋਲ ਹੈਗੇ ਆ? ਠੀਕ ਹੈ। ਤੇ ਚੋਣ ਚਬਾਜੀ ਪੋਲੀ ਹੈ ਪੂਰੀ?
ਪੂਰੀ ਵਧੀਆ ਜੀ।
ਤੇ ਐਤਕੀ ਅੰਦਾਜ਼ਾ ਲਾ ਸਕੇ ਵੀ ਦੁੱਧ ਕਿੰਨਾ ਕੁ?
ਐਤਕੀ 16 17 ਦੇ ਦੂਗਾ ਜੀ।
ਰੇਟ ਇਹਦਾ ਕੀ ਰੱਖਿਆ ਜੀ?
ਰੇਟ 1.5 ਲੱਖ ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ?
ਮੌਕੇ ਤੇ ਹੋ ਜਾਊਗਾ ਜੀ।
ਤੋਰ ਦੇ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ, ਸਾਫ ਸੁਥਰਾ ਰਾਜੀ ਸਮੀ ਬੜੀ ਵੀ। ਥਣ ਲੇਵਾ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ, ਤੇ ਮੁੱਠੀ ਵਾਲਾ ਥਣ ਆ ਥੋੜਾ ਸਾਈਜ਼ ਦਾ। ਤੇ 1.5 ਲੱਖ ਰੁਪਇਆ ਬਾਈਆਂ ਨੇ ਕੀਤਾ ਮੁੱਲ ਇਹਦਾ। ਘਰ ਦੀ ਝੋਟੀ ਆ, ਦੂਜਾ ਸੂਆ ਸੂ ਰਹੀ ਆ, ਤੇ ਸੀਮਨ ਵਗੈਰਾ ਜਿਹੜਾ ਲੱਗਿਆ ਹੋਇਆ ਵੀਰ ਤੁਹਾਨੂੰ ਦੱਸ ਦੇਣਗੇ, ਚੰਗੇ ਸੀਮਨ ਭਰਾਉਂਦਾ ਅੱਜ ਕੱਲ੍ਹ। ਤੇ ਬਾਕੀ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸਾਫ ਸੁਥਰਾ ਲੇਵਾ ਗਾ, ਤੇ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਆ, ਤੇ ਪੂਰੀ ਰਾਜੀ ਸਮੀ ਵਾਲੀ ਵੀ ਲਿੱਸੀ ਨਾ ਵੀ ਕਿਸੇ ਪਾਸੇ ਨੂੰ ਲੈ ਚਲੋ ਬਾਈ ਜੀ ਅੰਦਰ। ਤੇ ਸੁਨੱਖਾਪਣ ਬਹੁਤ ਆ, ਤੇ ਧੁੰਨੀ ਕੋਲੀ ਜਮਾਂ ਨਹੀਂ, ਸਾਫ ਸੁਥਰੇ ਕੁੰਬਲੇ ਦੀ ਆ। ਕੱਦ ਕਾਠ ਵਾਲੀ ਝੋਟੀ, ਦੂਜਾ ਸੂਆ ਸੂਰੀ ਆ। ਮਾਲਕ ਦੱਸਦੇ ਕਿ ਪਹਿਲੇ ਸੂਏ ਆਪਾਂ 14 ਕਿਲੋ ਚੋਇਆ, ਇਸ ਵਾਰ ਕਹਿੰਦੇ 16 ਦੀ ਉਮੀਦ ਆ, ਪਰ ਤੁਸੀਂ ਆਪਣੀ ਨਿਰਖ ਪਰਖ ਨਾਲ ਪਸ਼ੂ ਖਰੀਦਣਾ। ਮਾਲਕਾਂ ਨੇ ਮੁੱਲ ਕੀਤਾ ਇਹਦਾ 1.5 ਲੱਖ ਰੁਪਈਆ। ਦਿਨ 4 ਤੋਂ 5 ਇਹਦੇ ਬਾਕੀ ਰਹਿ ਗਏ। ਪਤਲੀ ਚਮੜੀ ਦੇ ਵਿੱਚ ਝੋਟੀ ਆ, ਤੇ ਬਾਕੀ ਕੱਦ ਕਾਠ ਚੰਗਾ। ਤੇ ਥਣ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਦੂਜੇ ਨੰਬਰ ਆਪਾਂ ਜਿਹੜੀ ਤੋਕੜ ਝੋਟੀ ਦੇਖੀ ਜਾਂਦੇ ਬਾਈ ਜੀ, ਇਹਦਾ ਕੀ ਸਿਸਟਮ ਆ?
ਬਾਈ ਇਸ ਲਈ 11 ਕਿਲੋ ਦੁੱਧ ਹੈ ਜੀ, ਦੂਜੇ ਕੇ ਸੂਏ ਆ ਜੀ।
11 ਕਿਲੋ ਦੁੱਧ ਆ, ਦੂਜੇ ਸੂਏ ਹੁਣ ਸੂਈ ਵੀ ਆ ਹਨਾ?
ਹਾਂਜੀ, 3 ਮਹੀਨਿਆਂ ਦੀ ਸੂਈ ਹੋਈ ਹੈ ਜੀ।
ਬੱਚਾ ਇਹਦਾ ਉਹ ਖੜਾ ਹਨਾ?
ਹਾਂਜੀ, ਮਗਰ ਬੱਚਾ ਜੀ ਉਹ।
ਕੱਟਾਗਾ?
ਕੱਟਾ ਜੀ ਮਗਰ।
ਮਗਰ ਕੱਟਾ। ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ 11 ਕਿਲੋ ਆ ਜੀ ਹੁਣ।
10 ਕਿਲੋ ਨਿਬੜ ਜੋ?
10 ਰੱਖ ਲਓ ਜੀ।
ਦੋ ਟਾਈਮ ਚਵਾ ਕੇ ਦੇਵਾਂਗੇ?
ਹਾਂਜੀ ਹਾਂਜੀ, ਦੋ ਟਾਈਮ ਜੀ।
ਤੇ ਗੱਭਣ ਹੋਈ ਨੂੰ ਟਾਈਮ ਕਿੰਨਾ ਕੁ ਹੋ ਗਿਆ?
1 ਮਹੀਨਾ 10 ਦਿਨ ਹੋ ਗਏ ਜੀ।
1 ਮਹੀਨਾ 10 ਦਿਨ ਹੋ ਗਏ ਗੱਭਣ ਹੋਈ ਨੂੰ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਸਾਹਣ ਤੋਂ ਕ੍ਰੋਸ ਹੈ ਟੀਕਾ?
ਸਾਹਣ ਤੋਂ ਹੀ ਹੈ ਜੀ ਕਰੋ।
ਠੀਕ ਹੈ, ਸਾਹਣ ਤੋਂ ਕ੍ਰੋਸ ਆ, ਮੰਨ ਕੇ ਚੱਲੀਏ ਵੀ 90% ਗੱਭਣ ਵਾਲੇ ਚਾਂਸ ਹੈਗੇ ਆ। ਤੇ ਚੋਣ ਚਵਾ ਦੀ ਪੋਲੀ ਹੈ ਪੂਰੀ?
ਹਾਂਜੀ ਹਾਂਜੀ ਹਾਂਜੀ। ਪੂਰੀ ਵਧੀਆ ਜੀ, ਪੂਰੀ ਵਧੀਆ ਜੀ।
ਠੀਕ ਹੈ, ਤੇ ਨਾੜ ਨੂੜ ਬਹੁਤ ਚੰਗੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਥੱਲੇ ਦੁੱਧ 10 ਲੀਟਰ ਨਿਬੜੂ?
ਹਾਂਜੀ ਹਾਂਜੀ।
ਦੋ ਟਾਈਮ ਚਵਾ ਕੇ ਦੇਵਾਂਗੇ।
ਹਾਂਜੀ ਹਾਂਜੀ।
ਰੇਟ ਇਹਦਾ ਕੀ ਰਹੂਗਾ?
ਰੇਟ 1.5 ਮੰਗਦੇ ਆ ਜੀ, ਬਾਕੀ ਕਿਤੇ ਮਾਣ ਤਾਣ ਕਰ ਲਾਂਗੇ ਬਾਕੀ।
ਤੋਰ ਦੇ ਬਾਹਰ ਨੂੰ।
ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ, ਦੂਸਰਾ ਸੂਆ ਸੂਈ ਵੀ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ 11 ਵਜੇ ਦਾ ਟਾਈਮ ਆ ਜਮਾ, ਕਿਉਂਕਿ ਸਵੇਰੇ ਆਮ ਆਪਣੇ ਘਰਾਂ 6-7 ਵਜੇ ਘਰੇਲੂ ਚਵਾਈ ਹੋ ਜਾਂਦੀ ਹੁੰਦੀ ਆ। ਬੱਚਾ ਇਹਦੇ ਮਗਰ ਫਾਲਾ ਆ ਕੱਟਾ, 2.5 3 ਕੁ ਮਹੀਨੇ ਦੇ ਆਸ-ਪਾਸ ਦੀ ਸੂਈ ਵੀ ਆ। ਸੋ ਮੂੰਹ ਮੱਥੇ ਲੱਗਦੀ ਆ, ਸੁਨੱਖੀ ਵਧੀਆ ਤੇ ਹਵਾਨੇ ਦੇ ਨਾੜਾਂ ਵਗੈਰਾ ਚੰਗੀਆਂ ਹੈਗੀਆਂ ਤੇ ਬਾਕੀ ਗੱਭਣ ਹੋਈ ਵੀ ਆ, ਸਾਹਣ ਤੋਂ ਕ੍ਰਾਸ ਆ, ਚੈੱਕ ਦੇ ਵਿੱਚ ਹਜੇ ਆਉਂਦੀ ਕੋਈ ਨਹੀਂ। ਇੱਕ ਮਹੀਨਾ ਤੇ ਕੁਝ ਕੁ ਦਿਨ ਹੋਏ, ਬਾਕੀ ਵੀਰ ਤੁਹਾਨੂੰ ਕਨਫਰਮ ਕਰ ਦੇਣਗੇ ਵੀ ਕਹਿ ਦਿਨ ਦੀ ਗੱਭਣ ਹੋਈ ਵੀ ਆ। ਸੋ ਬਾਕੀ ਹਵਾਨਾ ਦੇਖੋ ਥੱਲੇ ਤੋਂ, ਲੈ ਚੱਲ ਬਾਈ ਤੋਰ ਦੇ। ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਚੰਗੀ ਦਿਖਾਈ ਦਿੰਦੀ ਆ ਤੇ ਹਵਾਨੇ ਤੇ ਨਾੜਾਂ ਵਗੈਰਾ ਨਾਲ ਤਾਂ ਗੁੰਦੀ ਪਈ ਆ ਜਮਾਂ ਸਾਫ ਸੁਥਰੀ। ਦੋ ਨਗ ਆਪਾਂ ਦਿਖਾ ਦੇ, ਇੱਕ ਤੋਕੜ ਤੇ ਇੱਕ ਦਿਖਾਤੀ ਆਪਾਂ ਤਾਜੀ ਸੂਈ ਵੀ ਸੂਣ ਵਾਲੀ। ਦੋ ਨਗ ਦਿਖਾਤੇ ਪਿੰਡ ਭੰਮੀਪੁਰਾ ਕਲਾਂ ਤੇ ਜਗਰਾਉਂ ਦੇ ਨਜ਼ਦੀਕ ਰਹਿ ਗਿਆ।
ਹਾਂਜੀ ਵੀਰੇ। ਹਾਂਜੀ ਹਾਂਜੀ।
ਕੋਈ ਵੀ ਨਗ ਤੁਹਾਡੇ ਪਸੰਦ ਆ, ਆ ਕੇ ਕੋਲੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।